ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅਤੇ ਵੀਰੋ, ਆਪਾਂ ਦੋ ਚਾਰ ਗੱਲਾਂ ਕਰਨੀਆਂ ਆ ਆਪਣੇ ਵਾਤਾਵਰਨ ਅਤੇ ਆਪਣੇ ਦੇਸ਼ ਦੇ ਬਾਰੇ। ਜਿੱਥੇ ਆਪਾਂ ਰਹਿ ਰਹੇ ਹਾਂ, ਉਹ ਆਪਣਾ ਘਰ ਆ। ਆਪਾਂ ਸਾਰੀ ਇੱਕ ਫੈਮਿਲੀ ਆ। ਜਿੰਨੇ ਵੀ ਲੋਕ ਰਹਿ ਰਹੇ ਆ, ਆਪਾਂ ਜਿੰਨੀ ਵੀ ਕੰਟਰੀ ਆ ਆਪਣੀ, India, Punjab, ਸਾਰਾ ਇੱਕ ਘਰ ਆ ਆਪਣਾ। ਸਾਰੇ ਆਪਣੇ ਭਰਾ ਆ, ਠੀਕ ਆ। ਫੈਮਿਲੀ ਤਰ੍ਹਾਂ ਆਪਾਂ ਰਹਿ ਰਹੇ ਆ ਰਲ ਮਿਲ ਕੇ। ਪਰ ਜਿਹੜੇ ਕੁਝ ਕੁ ਫਰਜ਼ ਆ ਸਾਡੇ, ਉਹ ਆਪਾਂ ਪੂਰੇ ਨਹੀਂ ਕਰ ਰਹੇ। ਪੂਰੇ ਆਪਾਂ ਇੱਦਾਂ ਨਹੀਂ ਕਰ ਰਹੇ, ਦਰੱਖਤ ਆਪਾਂ ਵੱਢ ਦਿੱਤੇ ਹੱਦੋਂ ਵੱਧ। ਤੁਹਾਨੂੰ ਹੋਣਾ ਥੋੜ੍ਹਾ ਕੁ ਮਹੀਨਾ ਕੁ ਹੋਇਆ, 15-20 ਕੁ ਦਿਨ, ਅਤੇ ਜਾਨਵਰ ਜਿਹੜੇ ਆ ਉਹ ਆਪਣੇ ਘਰ ਵਾਸਤੇ ਲੜੇ, ਕਿਉਂਕਿ ਅਸੀਂ ਉਹਨਾਂ ਦਾ ਜੰਗਲ ਵੱਢ ਦਿੱਤਾ ਸੀ। ਅਤੇ ਮੇਨ ਮੁੱਦਾ ਇਹ ਆ ਵੀਰੋ, ਚਾਈਨਾ ਦੇ ਵਿੱਚ ਇੱਕ ਬੋਤਲ ਮਿਲਦੀ ਆ ਆਕਸੀਜਨ, ਆਕਸੀਜਨ ਸਾਫ਼ ਜਿਹੜੀ ਬੋਤਲ ਦੇ ਵਿੱਚ ਕੈਦ ਕਰਦੇ ਆ, ਉਹ ਬਾਅਦ 'ਚ ਸਭ ਤੋਂ ਮਹਿੰਗੀ ਵਿਕ ਰਹੀ ਆ ਚਾਈਨਾ ਦੇ ਜਾਪਾਨ ਦੇ ਵਿੱਚ ਵੀਰੋ। ਚਾਈਨਾ ਜਾਪਾਨ ਦੇ ਵਿੱਚ ਵਿਕ ਰਹੀ ਆ। ਕੀ ਕੀ ਤੁਸੀਂ ਚਾਹੁੰਦੇ ਆ ਕਿ ਅਸੀਂ ਉਹ ਲਾਈਏ ਮੂੰਹਾਂ 'ਤੇ? ਸਭ ਤੋਂ ਮਹਿੰਗੀ ਅਸੀਂ ਜਿਹੜੀ ਸ਼ੁੱਧ ਹਵਾ ਉਹਨੂੰ ਤਰਸੀਏ। ਜਿੱਥੇ ਆਪਣਾ ਦਿਲ ਕਰਦਾ ਆਪਾਂ ਉੱਥੇ ਖਾ ਕੇ ਲਿਫਾਫਾ ਸਿੱਟ ਦਿੰਦੇ ਹਾਂ। ਜਿੱਥੇ ਦਿਲ ਕਰਦਾ ਆਪਾਂ ਕੂੜਾ ਢੇਰ ਬਣਾ ਦਿੰਦੇ ਹਾਂ ਇਕੱਠੇ ਹੋ ਕੇ। ਹਾਂ ਵੀ ਜਿੱਥੇ ਇੱਕ ਨੇ ਸਿੱਟਿਆ, ਉੱਥੇ ਮੈਂ ਵੀ ਪਿੱਛੇ ਨਾ ਰਹਿ ਜਾਵਾਂ, ਮੈਂ ਵੀ ਸਿੱਟ ਦੇਵਾਂ। ਪਿੰਡਾਂ ਦੇ ਆਲੇ ਦੁਆਲੇ ਤੁਸੀਂ ਆਪਾਂ ਸਾਰੇ ਲੋਕਾਂ ਨੇ, ਜਿੰਨੇ ਵੀ ਪਿੰਡ ਤੁਸੀਂ ਦੇਖ ਲਓ, ਠੀਕ ਹੈ, ਟਾਵਾਂ ਟੱਪਾ ਹੋਊਗਾ ਜਿਹਦੇ ਆਲੇ ਦੁਆਲੇ ਪਿੰਡ ਦੇ ਢੇਰ ਨਾ ਹੋਊਗਾ। ਆਲੇ ਦੁਆਲੇ ਆਪਾਂ ਢੇਰ ਕਰ ਦਿੱਤਾ, ਭਾਲਦੇ ਹਾਂ ਆਪਾਂ ਸ਼ੁੱਧ ਹਵਾ ਅਤੇ ਬਿਮਾਰ ਨਾ ਹੋਣਾ, ਠੀਕ ਆ। ਅਤੇ ਆਪਾਂ ਸਮਝਾਈਏ ਜਿਹੜਾ ਲਿਫਾਫਾ ਸਿੱਟਦਾ ਉਹਨੂੰ ਕਹੀਏ ਹਾਂ ਬਈ ਇਹ ਵੀਰ ਸਿੱਟ ਨਾ, ਇਹ ਆਪਣੇ ਲਈ ਹਾਨੀਕਾਰਕ ਆ, ਹੈ ਨਾ। ਅਤੇ ਦੂਜੀ ਗੱਲ, ਤੀਜੀ ਗੱਲ ਇਹ, ਆਪਣੇ ਦਰ ਦੇ ਮੂਹਰਿਓ, ਘਰ ਦੇ ਮੂਹਰਿਓ ਜੇ ਕੋਈ ਹੈ ਨਾ ਟੋਇਆ ਵੀ ਪੱਟ ਹੋਇਆ ਹੋਵੇ, ਉਹ ਵੀ ਆਪਾਂ ਦੇਖਦੇ ਹਾਂ ਵੀ ਉਹ ਪੱਟ ਹੋਇਆ ਆ। ਜਿੱਥੇ ਆਪਾਂ ਕੰਮ ਕਰਦੇ ਹਾਂ, ਜਿੱਥੋਂ ਆਪਾਂ ਰੋਟੀ ਪਕਾਉਂਦੇ ਹਾਂ, ਉਸ ਦੁਕਾਨ ਦੇ ਮੂਹਰੇ ਕੋਈ ਸੜਕ ਮਾੜੀ ਜਿਹੀ ਟੁੱਟੀ, ਉਹ ਨਹੀਂ ਸਹੀ ਕਰਨੀ। ਕੀ ਉਹ ਸਾਡਾ ਫਰਜ਼ ਨਹੀਂ? ਉਹ ਆਪਾਂ ਗੌਰਮੈਂਟ 'ਤੇ ਸਿੱਟ ਦਿੰਦੇ ਹਾਂ ਵੀ ਗੌਰਮੈਂਟ ਸਹੀ ਕਰੂਗੀ। ਸਾਰਾ ਕੁਛ ਗੌਰਮੈਂਟ 'ਤੇ ਨਾ ਸਿੱਟੀਏ, ਹੈ ਨਾ, ਕੁਛ ਆਪਾਂ ਵੀ ਆਪਣੇ ਫਰਜ਼ ਕਰੀਏ। ਹਾਂ ਬਈ ਸਾਡੀ ਦੁਕਾਨ ਦੇ ਮੂਹਰੇ ਟੁੱਟੀ, ਉਹ ਦੋ ਤਿੰਨ ਦੁਕਾਨਾਂ ਦੇ ਮੂਹਰੇ, ਠੀਕ ਹੈ, ਦੁਕਾਨਦਾਰ ਇਕੱਠੇ ਹੋ ਗਏ, ਉਹਨੂੰ ਸਹੀ ਕਰ ਦਿਓ। ਉਹ ਸਹੀ ਨਹੀਂ ਕਰਨੀ, ਉਹ ਟੁੱਟੀ ਦਾ ਵੀਰੋ ਟੁੱਟੀ ਰਹੇ ਬਸ, ਉਹ ਗੌਰਮੈਂਟ ਹੀ ਸਹੀ ਕਰੇ। ਗੌਰਮੈਂਟ ਜਦੋਂ ਕਰਦੀ, ਭਾਵੇਂ 20 ਸਾਲਾਂ ਨੂੰ ਕਰੇ, ਭਾਵੇਂ 5 ਸਾਲਾਂ ਨੂੰ ਕਰੇ, ਸਾਡਾ ਫਰਜ਼ ਨਹੀਂ ਕੋਈ, ਸਾਡਾ ਕੋਈ ਫਰਜ਼ ਨਹੀਂ ਵੀਰੋ। ਅਸੀਂ ਆਪਣੀ ਕੰਟਰੀ ਨੂੰ ਸਾਫ਼ ਸਫਾਈ ਨਹੀਂ ਦੇਣੀ, ਅਸੀਂ ਆਪਣੀ ਕੰਟਰੀ ਦੇ ਇੱਥੋਂ ਦੁਕਾਨ ਦੇ ਮੂਹਰੇ ਜਗ੍ਹਾ ਟੁੱਟੀ ਆ, ਟੁੱਟੀ ਰਹਿਣ ਦੇਣੀ ਆ, ਠੀਕ ਆ। ਕਰਦੇ ਹਾਂ ਅਸੀਂ ਦਰੱਖਤ ਲਾਉਣ ਦੀਆਂ ਗੱਲਾਂ, ਸਭ ਤੋਂ ਜ਼ਿਆਦਾ ਜੰਗਲ ਵੱਢੀ ਜਾਂਦੇ ਹਾਂ, ਜਾਨਵਰਾਂ ਦੇ ਵੀ ਘਰ ਖਰਾਬ ਕਰੀ ਜਾਂਦੇ ਹਾਂ। ਉੱਤੇ ਬਾਅਦ 'ਚ ਆਪਣਾ ਹੱਕ ਵੀ ਸਾਡਾ ਘਰ ਆ, ਇਹ ਨਹੀਂ ਪਤਾ ਹਾਂ ਵੀ ਕਿਸੇ ਜਾਨਵਰ ਦਾ, ਕਿਸੇ ਪੰਛੀ ਦਾ ਘਰ ਅਸੀਂ ਬਰਬਾਦ ਕਰਕੇ ਅਸੀਂ ਆਪਣਾ ਘਰ ਬਣਾਉਣ ਲੱਗੇ ਹਾਂ। ਪੰਛੀਆਂ ਨੂੰ ਪਾਣੀ ਨਹੀਂ ਮਿਲ ਰਿਹਾ, ਉਹ ਵਿਚਾਰੇ ਗਰਮੀ ਦੇ ਵਿੱਚ ਡਿੱਗ ਰਹੇ ਆ, ਉੱਪਰੋਂ ਮਰ ਰਹੇ ਆ, ਨਾ ਕੋਈ ਪਾਣੀ ਰੱਖ ਰਿਹਾ ਆ।
ਦਰੱਖਤ ਲਾਓ, ਸਭ ਤੋਂ ਜ਼ਿਆਦਾ ਲਾਓ, ਆਕਸੀਜਨ ਵਾਲੇ ਲਾਓ। ਇਹ ਨਹੀਂ ਪਰ ਆਪਾਂ ਉਹਨੂੰ ਉੱਥੇ ਖਰਾਬ ਕਰੀਏ, ਉੱਥੇ ਕਚਰਾ ਸਿੱਟੀਏ ਰਾਹ 'ਤੇ ਜਾਂ ਹੋਰ ਕਰੀਏ, ਦਰੱਖਤ ਵੱਢ ਦਈਏ, ਤੋੜ ਦਈਏ ਉਹਨੂੰ, ਆਹ ਕਰ ਦਈਏ, ਆਹ ਕਰ ਦਈਏ। ਇਹ ਚੀਜ਼ਾਂ ਬੰਦ ਕਰੋ ਵੀਰੋ, ਕੂੜਾ ਸਿੱਟਣਾ ਬੰਦ ਕਰੋ। ਆਪਣਾ ਫਰਜ਼ ਦੇਖੋ, ਜੇ ਸਾਡੀ ਦੁਕਾਨ ਮੂਹਰੇ ਕੋਈ ਸੜਕ ਟੁੱਟੀ ਆ, ਉਹਨੂੰ ਸਹੀ ਕਰੋ, ਠੀਕ ਹੈ। ਹਰੇਕ ਚੀਜ਼ ਆਪਾਂ ਗੌਰਮੈਂਟ 'ਤੇ ਨਾ ਸਿੱਟੀਏ ਮੇਰਾ ਭਰਾ। ਗੌਰਮੈਂਟ ਨੇ ਆ ਯਾਰ ਕੰਮ ਆਪਾਂ ਉੱਥੇ ਕਰਨਾ, ਰਹਿਣਾ ਹੈ ਆਪਾਂ, ਲੰਘਣਾ ਵਰਨਾ ਆਪਣਾ। ਚਲੋ ਠੀਕ ਹੈ, ਗੌਰਮੈਂਟ ਨੇ ਇੱਕ ਚੀਜ਼ ਬਣਾਤੀ, ਉਹਦਾ ਧਿਆਨ ਤਾਂ ਰੱਖੋ। ਧਿਆਨ ਅਸੀਂ ਰੱਖਣਾ ਨਹੀਂ, ਸਰੀਰ ਸਾਡੇ ਖਰਾਬ ਹੁੰਦੇ ਆ, ਆਉਣੇ ਵਾਲੀ ਨਵੀਂ ਜਿਹੜੀ ਪੀੜ੍ਹੀ ਆ ਉਹਨਾਂ ਦੇ ਸਰੀਰ ਖਰਾਬ ਹੁੰਦੇ ਆ। ਇਹ ਚੀਜ਼ਾਂ ਕਰਕੇ ਨਿਆਣਿਆਂ ਦੇ ਸਰੀਰ ਨਹੀਂ ਬਣਦੇ, ਜਦ ਹਵਾ ਹੀ ਨਹੀਂ ਸਾਡੀ ਸ਼ੁੱਧ, ਕਚਰਾ ਅਸੀਂ ਸਿੱਟੀ ਜਾਂਦੇ ਹਾਂ। ਸਾਡਾ ਕੋਈ ਫਰਜ਼ ਇਹ ਹੈ ਨਹੀਂ ਵੀਰੋ। ਜਿਹੜੇ ਦੋ ਚਾਰ ਫਰਜ਼ ਆ, ਜਿਹੜੇ ਰੱਖਣੇ ਵਾਲੀਆਂ ਚੀਜ਼ਾਂ, ਉਹ ਰੱਖਦੇ ਨਹੀਂ ਆਪਾਂ। ਆਪਾਂ ਗਏ ਸਾਰੇ ਦੇਖ ਲਓ, ਸਾਰੇ ਪਿੰਡਾਂ ਦੇ ਵਿੱਚ ਮੇਰੇ NRI ਸਾਰੇ ਵੀਰ ਹੋਣੇ ਆ, ਕਈਆਂ ਦੀਆਂ ਫੈਮਲੀਆਂ ਇੱਥੇ ਰਹਿੰਦੀਆਂ। ਜੇ ਕੋਈ ਉਹ ਆਉਂਦਾ, ਉਹ ਪਤਾ ਕੀ ਕਹਿੰਦਾ ਵੀ ਇੱਥੋਂ ਸਾਡੇ ਤਾਂ ਇੱਦਾਂ ਲਾਇਆ ਵਾ ਕੋਈ ਲਿਫਾਫਾ ਸੱਟ ਜੇ। ਉਹ ਵੀਰੋ, ਇਹ ਵੀ ਸਾਡਾ, ਅਸੀਂ ਵੀ ਇੱਥੋਂ ਹੀ ਗਏ ਹਾਂ, ਅਸੀਂ ਵੀ ਇੱਥੋਂ ਹੀ ਗਏ ਹਾਂ। NRI ਵੀਰ ਵੀ ਉਹ ਆ ਕੇ ਆਪਣੀਆਂ ਫੈਮਲੀਆਂ ਨੂੰ ਦੱਸਣ, ਹਾਂ ਵੀ ਬਾਹਰ ਇੱਦਾਂ ਆ, ਤੁਸੀਂ ਇਹ ਚੀਜ਼ ਨਾ ਕਰੋ। ਜੇ ਉਹਨਾਂ ਕੋਲ ਮੂਹਰੇ ਵੀ ਕੋਈ ਸੱਟਦਾ। ਹੱਥ ਜੋੜ ਕੇ ਬੇਨਤੀ ਆ, ਕਚਰਾ ਸੁੱਟਣਾ ਬੰਦ ਕਰੋ, ਆਪਣਾ ਫਰਜ਼ ਸਮਝੋ, ਆਪਾਂ ਸਾਫ਼ ਸਫਾਈ ਰੱਖੀਏ ਆਪਣੇ ਦੇਸ਼ ਦੇ ਵਿੱਚ, ਆਪਣੇ ਪੰਜਾਬ ਦੇ ਵਿੱਚ ਜਿੱਥੇ ਆਪਾਂ ਰਹਿ ਰਹੇ ਹਾਂ। ਜੇ ਸਾਡੀ ਦੁਕਾਨ ਮੂਹਰੇ ਕੋਈ ਸੜਕ ਟੁੱਟੀ ਆ ਜਾਂ ਕੋਈ ਰਾਹ ਟੁੱਟਾ ਆ, 2-3 ਹਜ਼ਾਰ ਵੀਰ ਮੇਰੇ ਦੁਕਾਨਾਂ ਵਾਲੇ ਮਿਲ ਕੇ ਉਹਦਾ ਆਪਣਾ ਫਰਜ਼ ਪੂਰਾ ਕਰੋ। ਹਾਂ ਵੀ ਮਾੜੀ ਸੜਕ ਟੁੱਟੀ ਹੈ, ਹੋਰ ਵਧਣੀ ਇੱਥੋਂ, ਜਾਂ ਰਾਹ ਟੁੱਟਾ ਇਹ ਹੋਰ ਵਧਣਾ ਵੀਰੋ। ਹਰੇਕ ਚੀਜ਼ ਆਪਾਂ ਗੌਰਮੈਂਟ 'ਤੇ ਨਾ ਸਿੱਟੀਏ, ਗੌਰਮੈਂਟ ਬਣਾਊਗੀ। ਕਈਆਂ ਦੇ ਬੰਦਿਆਂ ਨੇ ਕਹਿ ਦਿੰਦੇ ਨਾ ਵੀ ਸੜਕ ਟੁੱਟੀ ਆ, ਗੌਰਮੈਂਟ ਬਣਾਊਗੀ, ਸਾਡੇ ਇੱਥੇ ਟੁੱਟੀ ਆ। ਉਹ ਪਤਾ ਕੀ ਕਹਿੰਦੇ ਆ ਕਿ ਜੀ ਇਹ ਗੌਰਮੈਂਟ ਦਾ ਕੰਮ ਆ। ਉਹ ਵੀਰੋ, ਸਾਡਾ ਵੀ ਕੁਛ ਫਰਜ਼ ਹੈਗਾ ਆ। ਆਲੇ ਦੁਆਲੇ ਆਪਾਂ ਕੂੜਾ ਸੁੱਟਣਾ ਬੰਦ ਕਰੀਏ। ਆ ਸਾਡੇ ਜਾਂਦੀ ਆ ਗਰਾਇਆਂ ਨੂੰ ਨਹਿਰ, ਤੁਸੀਂ ਨਹਿਰ ਵਾਲੇ ਧਿਆਨ ਥੱਲੇ ਮਾਰ ਲਿਓ, ਦਰੱਖਤਾਂ ਦੇ ਥੱਲੇ ਕੂੜਾ ਹੀ ਕੂੜਾ। ਉੱਦਾਂ ਦੀ ਵਾਤਾਵਰਨ ਸਾਨੂੰ ਹੋਣਾ, ਆਕਸੀਜਨ ਵੀ ਉਹਨੇ ਉੱਦਾਂ ਦੀ ਦੇਣੀ ਆ। ਜੇ ਉਹ ਦਰੱਖਤ ਥੱਲੇ ਕੂੜਾ ਆ, ਗੰਦਾ ਪਾਣੀ ਆ, ਉਹਨੇ ਉੱਦਾਂ ਦੀ ਆਕਸੀਜਨ ਦਊਗਾ ਦਰੱਖਤ ਉਹ। ਕਿੱਥੋਂ ਸਾਨੂੰ ਸ਼ੁੱਧ ਹਵਾ ਅਤੇ ਸ਼ੁੱਧ ਤੁਹਾਨੂੰ ਮਿਲ ਜੂ? ਜੇ ਇੱਦਾਂ ਦੇ ਹਾਲਾਤ ਰਹੇ, ਆਉਣ ਵਾਲਾ ਸਮਾਂ ਇੱਦਾਂ ਦਾ ਹੋਣਾ, ਜਿੱਦਾਂ ਜਪਾਨ ਦੇ ਵਿੱਚ, ਚਾਈਨਾ ਦੇ ਵਿੱਚ ਬੋਤਲਾਂ ਮਿਲਦੀਆਂ ਨਾ, ਉਹ ਸਾਡੇ ਲੱਗਣੀਆਂ ਮੂੰਹ ਨੂੰ। ਸਭ ਤੋਂ ਮਹਿੰਗੀ ਆ ਉਹ ਆਕਸੀਜਨ, ਉਹ ਲੱਗਣੀ। ਅਸੀਂ ਤਰਸਿਆ ਕਰਨਾ ਸ਼ੁੱਧ ਹਵਾ ਨੂੰ। ਅਸੀਂ ਜਿਹੜਾ ਵਾਤਾਵਰਨ ਖਰਾਬ ਕਰ ਰਹੇ ਹਾਂ, ਉਹਨੂੰ ਤਰਸਿਆ ਕਰਨਾ ਵੀਰੋ ਆਪਾਂ। ਹਾਲੇ ਵੀ ਮੌਕਾ, ਹਾਲੇ ਵੀ ਸਹੀ ਕਰ ਲਈਏ ਆਪਾਂ ਵਾਤਾਵਰਨ, ਠੀਕ ਆ। ਨਿਆਣੇ ਆਪਣਿਆਂ ਦਾ ਨੁਕਸਾਨ ਸਰੀਰ ਦਾ, ਡਾਕਟਰਾਂ ਦੇ ਕੋਲ ਜਾਈ ਜਾਂਦੇ ਹਾਂ। ਜਿਹੜਾ ਰਹਿਣ ਸਹਿਣ ਹੈ ਸਾਡਾ, ਉਹ ਸਹੀ ਨਹੀਂ ਹੈਗਾ। ਸਾਫ਼ ਸਫਾਈ ਅਸੀਂ ਰੱਖਣੀ ਨਹੀਂ ਹੈਗੀ। ਹਰੇਕ ਜਗ੍ਹਾ 'ਤੇ ਅਸੀਂ ਕੂੜਾ ਸੁੱਟਣਾ, ਇੱਕ ਜਗ੍ਹਾ ਸੁੱਟਦਾ ਕੋਈ, ਉੱਥੇ ਮਗਰ ਲੱਗ ਕੇ ਉਹਦੇ ਢੇਰ ਬਣਾ ਦਿੰਦੇ ਵੀਰੋ।
ਇਹ ਦੋ ਚਾਰ ਗੱਲਾਂ ਸੀ, ਜੇ ਵਧੀਆ ਲੱਗੀਆਂ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ, ਠੀਕ ਆ। ਜੇ ਨਹੀਂ ਵਧੀਆ ਲੱਗਿਆ ਥੱਲੇ ਕਮੈਂਟ ਕਰ ਦਿਓ, ਹਾਂ ਬਈ ਇਹ ਬਕਵਾਸ ਗੱਲਾਂ ਆ, ਫਿਰ ਮੈਂ ਵੀਡੀਓ ਡਿਲੀਟ ਕਰ ਦੂੰਗਾ, ਠੀਕ ਹੈ ਵੀਰੋ। ਮੇਰਾ ਭਰਾ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।